ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਦੀਵਾਲੀ ਚੱਲਦੀ ਪਈ ਹੈ, ਵੀਹ ਤਰੀਕ ਤੇ ਇੱਕੀ ਤਰੀਕ ਦੀ ਦੋ ਦਿਨ ਲੋਕਾਂ ਨੇ ਬੜੀ ਹੀ ਧੂਮ-ਧਾਮ ਦੇ ਨਾਲ ਦੀਵਾਲੀ ਮਨਾਈ, ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਦੀਵਾਲੀ ਨੇ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਵੀ ਕੀਤਾ। ਕੱਲ ਇੱਕ ਖਬਰ ਸਾਂਝੀ ਕੀਤੀ ਗਈ ਸੀ DPC Punjabi ਵੱਲੋਂ, ਜਿਸ ਦੇ ਵਿੱਚ ਇੱਕ ਕਬਾੜ ਦੇ ਸਟੋਰ ਨੂੰ ਅੱਗ ਲੱਗ ਗਈ ਸੀ ਤੇ ਉਸ ਕਬਾੜ ਦੇ ਸਟੋਰ ਨੂੰ ਵੀ ਜਿਹੜਾ ਆ ਉਹ ਅੱਗ ਬੁਝਾਊ ਜੰਤਰ ਤੇ ਅੱਗ ਬੁਝਾਊ ਗੱਡੀਆਂ ਵੱਲੋਂ ਜਿਹੜਾ ਆ ਬੜੇ ਵਧੀਆ ਤਰੀਕੇ ਦੇ ਨਾਲ ਆ ਕੇ ਕੰਟਰੋਲ ਕਰ ਲਿਆ ਗਿਆ ਸੀ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਬਹੁਤ ਵੱਡੇ ਲੈਵਲ ਤੇ ਇੱਕ ਫੇਰ ਅੱਜ ਦੀ ਤਰੀਕ, ਜੋ ਕਿ ਇੱਕੀ ਤਰੀਕ ਦੀ ਲਾਸਟ ਦੀਵਾਲੀ ਅੱਜ ਮਨਾਈ ਗਈ ਸੀ, ਤਾਂ ਇਸ ਦੀਵਾਲੀ ਵਾਲੇ ਦਿਨ ਵੀ ਜਿਹੜਾ ਆ ਉਹ ਅੱਗ ਲੱਗਣ ਦੀ ਇੱਕ ਹੋਰ ਖਬਰ ਪ੍ਰਾਪਤ ਹੋਈ ਹੈ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਝੁੱਗੀਆਂ ਨੂੰ ਲੱਗੀ ਹੈ। ਤੇ ਜਦੋਂ ਉੱਥੇ ਗੱਲਬਾਤ ਕੀਤੀ ਗਈ ਤਾਂ ਝੁੱਗੀਆਂ ਦੇ ਵਿੱਚ ਰਹਿੰਦੇ ਕੁਝ ਲੋਕਾਂ ਨੇ ਦੱਸਿਆ ਕਿ ਇੱਥੇ ਕਰੀਬ ਦੋ ਸੌ ਦੇ ਕਰੀਬ ਪਰਿਵਾਰ ਰਹਿੰਦੇ ਨੇ, ਜਿਨ੍ਹਾਂ ਦੀਆਂ ਦੋ ਝੁੱਗੀਆਂ ਨੂੰ ਤਾਂ ਅੱਗ ਲੱਗ ਗਈ, ਪਰ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚ ਗਈ ਤੇ ਉਹਨਾਂ ਦੇ ਨੌਜਵਾਨਾਂ ਨੇ ਬਹੁਤ ਹੀ ਹਿੰਮਤ ਦੇ ਨਾਲ ਕੰਮ ਕਰਕੇ ਤੇ ਇੱਕ ਮਿਹਨਤ ਕਰਕੇ ਜਿਹੜਾ ਆ ਬਾਕੀ ਝੁੱਗੀਆਂ ਨੂੰ ਅੱਗ ਲੱਗਣ ਤੋਂ ਬਚਾ ਲਿਆ। ਤੁਹਾਨੂੰ ਦੱਸ ਦਈਏ ਕਿ ਇਹ ਝੁੱਗੀਆਂ ਨੂੰ ਅੱਗ ਜਿਹੜੀ ਇਹ ਦਿਵਾਲੀ ਦੇ ਪਟਾਕੇ ਕਰਕੇ ਹੀ ਲੱਗੀ ਦੱਸੀ ਜਾ ਰਹੀ ਏ, ਪਰ ਹਾਲੇ ਤੱਕ ਤੁਹਾਨੂੰ ਇਹ ਦੱਸ ਦਈਏ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਦੀ ਕੋਈ ਵੀ ਖਬਰ ਨਿਕਲ ਕੇ ਸਾਹਮਣੇ ਨਹੀਂ ਆਈ, ਪਰ ਨੁਕਸਾਨ ਜਿਹੜਾ ਆ ਦੋ ਝੁੱਗੀਆਂ ਦਾ ਹੋ ਗਿਆ, ਜਿਹਦੇ ਵਿੱਚ ਦੋ ਝੁੱਗੀਆਂ ਸੜ ਗਈਆਂ, ਬਾਕੀ ਝੁੱਗੀਆਂ ਤੱਕ ਅੱਗ ਪੁੱਜਦੀ ਉਸ ਤੋਂ ਪਹਿਲਾਂ ਫਾਇਰ ਬ੍ਰਿਗੇਡ ਨੇ, ਮਿਹਨਤ ਕਸ ਨੌਜਵਾਨਾਂ ਨੇ, ਫਾਇਰ ਬ੍ਰਿਗੇਡ ਦੇ ਜਿਹੜੇ ਜਾਂਬਾਜ਼ ਸਿਪਾਹੀ ਨੇ, ਉਹਨਾਂ ਨੇ ਪਹੁੰਚ ਕੇ ਜਿਹੜਾ ਆ ਅੱਗ ਦੇ ਉੱਤੇ ਤੁਰੰਤ ਕਾਬੂ ਪਾ ਲਿਆ ਤੇ ਅੱਗੇ ਵਧਣ ਤੋਂ ਅੱਗ ਨੂੰ ਰੋਕ ਲਿਆ। ਹਾਂ, ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਹੈ ਦੋ ਝੁੱਗੀਆਂ ਅੱਗ ਦੀ ਚਪੇਟ ਦੇ ਵਿੱਚ ਆ ਚੁੱਕੀਆਂ ਸੀ, ਪਰ ਅੱਗੇ ਅੱਗ ਨਹੀਂ ਵਧਣ ਦਿੱਤੀ ਗਈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਝੁੱਗੀਆਂ ਵਾਲਿਆਂ ਨੇ ਫਾਇਰ ਬ੍ਰਿਗੇਡ ਦਾ ਬਹੁਤ ਜ਼ਿਆਦਾ ਧੰਨਵਾਦ ਕੀਤਾ ਤੇ ਕਿਹਾ ਕਿ ਜੇਕਰ ਇਹ ਟਾਈਮ ਦੇ ਨਾਲ ਨਾ ਪਹੁੰਚਦੇ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ ਤੇ ਬਹੁਤ ਜ਼ਿਆਦਾ ਲੋਕ ਜਿਹੜੇ ਆ ਇਹਦੀ ਚਪੇਟ ਦੇ ਵਿੱਚ ਆ ਸਕਦੇ ਸੀ। ਬਹੁਤ ਧੰਨਵਾਦੀ ਹਾਂ ਅਸੀਂ ਫਾਇਰ ਬ੍ਰਿਗੇਡ ਦੇ ਕਿ ਉਹ ਟਾਈਮ ਦੇ ਨਾਲ ਪਹੁੰਚ ਗਈ। ਜਦੋਂ ਨੀਰਜ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਸਾਥੀਆਂ ਦਾ ਬਹੁਤ ਵੱਡਾ ਯੋਗਦਾਨ ਹੈ।
ਵੀਰੂ ਕੁਮਾਰ ਸਰ। ਸਰ, ਇਹ ਆਪਣੇ ਬੀਕੋ ਬੈਕ ਸਾਈਡ ਝੁੱਗੀਆਂ ਹੈ ਤੇ ਸਰ ਇੱਕ ਨੁੱਕਰ ਤੇ ਆਪਣੇ ਅੱਗ ਲੱਗੀ ਹੈ ਤੇ ਉਧਰਲੇ ਕਾਫੀ ਬਚਾਅ ਹੋ ਗਿਆ, ਨਹੀਂ ਤੇ ਇੱਕ ਦੀਵਾਲੀ ਦਾ ਟਾਈਮ ਸੀ, ਦੀਵਾਲੀ ਦਾ ਟਾਈਮ ਸੀ, ਇੱਕ ਨੁੱਕਰ ਤੇ ਇੱਕ ਸਾਈਡ ਤੇ ਅੱਗ ਲੱਗੀ ਹੈ, ਉਹਦੀ ਵਜ੍ਹਾ ਨਾਲ ਤਿੰਨ ਚਾਰ ਘਰਾਂ ਦਾ ਨੁਕਸਾਨ ਹੋ ਗਿਆ। ਦੋ ਸੌ ਵੀਹ ਪਰਿਵਾਰ ਨੇ ਪੂਰੇ ਮਹੱਲੇ ਦੇ ਅੰਦਰ ਤੇ ਕਾਫੀ ਵੱਡਾ ਨੁਕਸਾਨ ਹੋ ਸਕਦਾ ਸੀ। ਫਾਇਰ ਬ੍ਰਿਗੇਡ ਉਸੇ ਟਾਈਮ ਮੌਕੇ ਤੇ ਆ ਗਈ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜਿਹੜੇ ਉਸੇ ਟਾਈਮ ਮੌਕੇ ਤੇ ਪਹੁੰਚ ਕੇ ਇਹਨਾਂ ਨੇ ਅੱਗ ਬੁਝਾ ਲਈ, ਅੱਗ ਤੇ ਕਾਬੂ ਪਾ ਲਿਆ ਸਰ।
ਪਰਿਵਾਰ, ਕਿਉਂਕਿ ਇੱਥੇ ਸਾਰੇ ਗਰੀਬ ਪਰਿਵਾਰ ਹੀ ਰਹਿ ਰਹੇ।
ਸਰ, ਗਰੀਬ ਪਰਿਵਾਰ ਹੀ ਰਹਿ ਰਹੇ ਸਾਰੇ।
ਬੜਾ ਔਖਾ ਹੋ ਜਾਂਦਾ ਘਰ ਬਣਾਉਣਾ ਮੁੜ ਕੇ।
ਬਹੁਤ ਸਰ ਔਖਾ ਹੋ ਜਾਂਦਾ ਹੈ। ਅੱਜ ਦੀਵਾਲੀ ਦਾ ਟਾਈਮ ਸੀ ਤੇ ਅੱਜ ਦੀਵਾਲੀ ਦੇ ਟਾਈਮ ਲੋਕਾਂ ਦੇ ਦੀਵੇ ਜਲਦੇ ਤੇ ਤਿੰਨ ਚਾਰ ਪਰਿਵਾਰਾਂ ਦੇ ਦੀਵੇ ਬੁਝ ਗਏ ਹੈ।
ਹਾਂਜੀ ਵੀਰੇ ਜੀ, ਜਿਹੜੀ ਅੱਗ ਲੱਗੀ, ਕਿੱਥੇ ਅੱਗ ਲੱਗੀ?
ਸਰ, ਇਹ ਅੱਗ ਜਿਹੜੀ ਆ ਭੂਤਨਾਥ ਮੰਦਿਰ ਦੇ ਬੈਕ ਸਾਈਡ ਤੇ ਜਿਹੜੀ ਝੁੱਗੀਆਂ ਸੀਗੀਆਂ ਉੱਤੇ ਲੱਗੀ ਆ, ਲੇਕਿਨ ਅਹ, ਪ੍ਰਮਾਤਮਾ ਦੀ ਕਿਰਪਾ ਰਹੀ ਆ ਕਿ ਅਸੀਂ ਇਮੀਡੀਏਟ ਐਕਸ਼ਨ ਕਰਦੇ ਹੋਏ ਸਿਰਫ ਇੱਕ ਝੁੱਗੀ ਸੜੀ ਆ, ਲੇਕਿਨ ਬਾਕੀ ਸਾਰੇ ਜਿੰਨੀ ਵੀ ਇੱਥੇ ਝੁੱਗੀਆਂ ਸੀ ਉਹਨਾਂ ਨੂੰ ਸੇਫ ਕਰ ਲਿਆ, ਨੁਕਸਾਨ ਵਧਣ ਤੋਂ ਬਚਾਇਆ ਗਿਆ। ਤੇ ਫਾਇਰ ਟੀਮ ਵੱਲੋਂ ਤੁਰੰਤ ਮੌਕੇ ਤੇ ਚਾਰ ਗੱਡੀਆਂ ਇੱਥੇ ਅਸੀਂ ਇੰਸਟਾਲ ਕੀਤੀਆਂ ਤੇ ਜਿਹਦੇ ਨਾਲ ਇਹ ਨੁਕਸਾਨ ਘਟਿਆ।
ਸਭ ਜਾਨੀ ਮਾਲੀ ਨੁਕਸਾਨ?
ਸਰ, ਜਾਨੀ ਮਾਲੀ ਨੁਕਸਾਨ ਦੇਖੋ, ਇਹ ਜਿਹੜੇ ਇੱਥੋਂ ਦੇ ਮਾਲਕ ਆ ਝੁੱਗੀਆਂ ਦੇ, ਉਹਨਾਂ ਨੂੰ ਪੁੱਛਣ ਤੋਂ ਬਾਅਦ ਹੀ ਪਤਾ ਚੱਲੂਗਾ, ਲੇਕਿਨ ਫਿਲਹਾਲ ਸਾਡੇ ਕੋਲ ਜਾਨੀ ਨੁਕਸਾਨ ਦੀ ਕੋਈ ਵੀ ਖਬਰ ਨਹੀਂ ਹੈਗੀ ਇਸ ਵੇਲੇ।
ਟੋਟਲ ਕਿੰਨੀਆਂ ਝੁੱਗੀਆਂ ਸੀ ਇਹਦੇ ਵਿੱਚ ਫੇਟ ਹੋਈ?
ਨੀਅਰ ਅਬਾਊਟ ਸਰ ਪੰਜਾਹ ਪਲੱਸ ਝੁੱਗੀਆਂ ਨੇ, ਲੇਕਿਨ ਸਿਰਫ ਦੋ ਝੁੱਗੀਆਂ ਸੜੀਆਂ ਨੇ, ਬਾਕੀ ਨੂੰ ਅਸੀਂ ਕੰਟਰੋਲ ਕਰ ਲਿਆ।
ਲੱਗਦਾ ਜੇ ਨਾ ਟਾਈਮ ਤੇ ਆਏ ਤਾਂ ਵੱਡਾ ਹਾਦਸਾ ਹੋ
ਕਾਫੀ ਵੱਡਾ ਹਾਦਸਾ ਹੋ ਸਕਦਾ ਸੀ, ਸਾਡੀ ਪਹੁੰਚ ਤੋਂ ਬਾਹਰ ਹੋ ਸਕਦਾ ਸੀਗਾ। ਇਸ ਵਾਸਤੇ ਸਾਨੂੰ ਅਹ, ਆਪਣੇ ਬਟਾਲਾ ਤੋਂ ਬਾਹਰੋਂ ਵੀ ਗੱਡੀਆਂ ਮੰਗਾਉਣੀਆਂ ਪੈ ਸਕਦੀਆਂ ਸੀਗੀਆਂ, ਲੇਕਿਨ ਮੇਰੀ ਟੀਮ, ਮੇਰੇ ਮੁੰਡਿਆਂ ਦੀ ਹਿੰਮਤ ਆ ਜਿਨ੍ਹਾਂ ਨੇ ਇਮੀਡੀਏਟਲੀ ਐਕਸ਼ਨ ਕਰਕੇ ਇਹਦੇ ਉੱਤੇ ਕੰਟਰੋਲ ਕੀਤਾ।